ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਦੋਸਤੋ? ਪਾਕਿਸਤਾਨ ਤੇ ਇੰਡੀਆ ਦੇ ਵਿੱਚ, ਦੋਨਾਂ ਦੇਸ਼ਾਂ ਦੇ ਵਿੱਚ ਜੰਗ ਛਿੜੀ ਹੋਈ ਹੈ। ਬਹੁਤ ਭੈੜੇ ਹਾਲਾਤ ਬਣੇ ਹੋਏ ਨੇ। ਜੰਗ ਨਹੀਂ ਹੋਣੀ ਚਾਹੀਦੀ, ਕਿਉਂਕਿ ਦੋਨਾਂ ਦੇਸ਼ਾਂ ਲਈ ਹੀ ਇਹ ਮਾੜੀ ਹੈ, ਦੋਨਾਂ ਦੇਸ਼ਾਂ ਲਈ ਹੀ ਘਾਤਕ ਹੈ। ਸੋ ਆਪਾਂ ਵਾਹਿਗੁਰੂ ਅੱਗੇ, ਅੱਲਾ ਅੱਗੇ, ਸੱਚੇ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਜੰਗ ਨਾ ਹੋਵੇ, ਜੰਗ ਟਲ ਜੇ ਜਾਂ ਚੱਲ ਰਹੀ ਜੰਗ ਰੁਕ ਜੇ, ਤਾਂ ਕਿ ਦੋਨੇ ਦੇਸ਼ਾਂ ਦਾ ਨੁਕਸਾਨ ਨਾ ਹੋਵੇ। ਸੋ ਜੰਗ ਤਾਂ ਚਲੋ ਜਿਹੜੀ ਚੱਲ ਰਹੀ ਹੈ ਚੱਲ ਰਹੀ ਹੈ, ਪਰ ਲੋਕਾਂ ਨੇ ਮਜ਼ਾਕ ਬਣਾ ਛੱਡਿਆ ਜੰਗ ਦਾ। ਮਜ਼ਾਕ ਨਹੀਂ ਹੈ ਇਹ, ਇਹ ਖੂਨੀ ਖੇਡ ਹੈ। ਇਹ ਦੋਨੇ ਦੇਸ਼ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋਏ। ਮਰਨਗੇ ਕੌਣ? ਬੇਦੋਸ਼ੇ ਲੋਕ, ਜਿਨ੍ਹਾਂ ਦਾ ਕੋਈ ਦੋਸ਼ ਹੀ ਨਹੀਂ, ਜਿਨ੍ਹਾਂ ਦਾ ਕਸੂਰ ਹੀ ਕੋਈ ਨਹੀਂ। ਇਹ ਲੀਡਰ ਨਹੀਂ ਮਰਨੇ ਜਿਹੜੇ ਹੁਕਮ ਦੇਈ ਜਾਂਦੇ ਨੇ ਬੈਠੇ ਲੁਕੇ ਹੋਏ। ਇਹਨਾਂ ਨੇ ਲੁਕਿਆ ਹੋਏ ਨੇ, ਬੁਲਟ ਪ੍ਰੂਫ ਜੈਕਟਾਂ ਪਾਈਆਂ ਹੋਈਆਂ ਨੇ, ਅਤੇ ਉਹ ਜ ਉਹ ਜਵਾਨ ਮਰਨਗੇ ਜਿਹੜੇ ਬਾਰਡਰਾਂ 'ਤੇ ਖੜ੍ਹੇ ਨੇ, ਜਿਨ੍ਹਾਂ ਕੋਲੇ ਆਪਣੇ ਬਚਾਅ ਲਈ ਕੋਈ ਐਡਾ ਤਕੜਾ ਸਾਧਨ ਨਹੀਂ ਹੁੰਦਾ। ਠੀਕ ਹੈ, ਹਰੇਕ ਦੇਸ਼ ਕਰਦਾ ਆਪਦੇ ਫੌਜ ਦੇ ਫੌਜੀਆਂ ਵਾਸਤੇ, ਪਰ ਬਚਾਅ ਲਈ, ਪਰ ਜਿਵੇਂ ਲੀਡਰ ਬੁਲਟ ਪ੍ਰੂਫ ਜੈਕਟਾਂ ਪਾ ਕੇ ਫਿਰਦੇ ਰਹਿੰਦੇ ਨੇ, ਉਵੇਂ ਤਾਂ ਨਹੀਂ ਹੈ। ਸੋ ਕਹਿਣ ਦਾ ਮਤਲਬ ਵੀ ਹੁਕਮ ਦੇਣ ਵਾਲੇ ਲੜਦੇ ਨਹੀਂ, ਅਤੇ ਜਿਹੜੇ ਲੜਦੇ, ਜਿਹੜਿਆਂ ਨੇ ਹੁਕਮ ਮੰਨਣਾ ਉਹ ਲੜਦੇ ਆ, ਉਹ ਮਰਦੇ ਆ, ਜੋ ਦੋਨਾਂ ਦੇਸ਼ਾਂ ਲਈ ਖਤਰਾ ਹੈ। ਜੰਗ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੁੰਦੀ। ਜੇ ਕਿਸੇ ਮਸਲੇ ਦਾ ਹੱਲ ਹੁੰਦਾ ਤਾਂ ਉਹ ਮਿਲ ਬੈਠ ਕੇ ਗੱਲਬਾਤ ਕਰਕੇ ਹੁੰਦਾ। ਸੋ ਅੱਤਵਾਦ ਦੋਨਾਂ ਦੇਸ਼ਾਂ ਲਈ ਵੱਡਾ ਮਸਲਾ, ਵੱਡਾ ਖਤਰਾ ਹੈ। ਅੱਤਵਾਦ ਦਾ ਜਿਹੜਾ ਹੱਲ ਹੈ, ਦੋਨੇ ਦੇਸ਼ ਰਲ ਕੇ ਮਿਲ ਬੈਠ ਕੇ ਗੱਲਬਾਤ ਕਰਕੇ ਖਤਮ ਕ ਉਹ ਅੱਤਵਾਦ ਨੂੰ ਖਤਮ ਕਰਨ। ਆਪਣੇ ਆਪ ਨੂੰ ਖਤਮ ਕਰਨਾ, ਇੱਕ ਦੂਜੇ ਦੇ ਅਟੈਕ ਕਰਨੇ, ਇਹ ਸੂਝ ਚੰਗੀ ਗੱਲ ਨਹੀਂ ਹੈ, ਚੰਗੀ ਸੋਚ ਵਾਲੀ ਗੱਲ ਨਹੀਂ ਹੈ। ਇਹ ਸਿਰਫ ਵੋਟਾਂ ਬਟੋਰਨ ਵਾਲੀ ਹੈ। ਦੋਨਾਂ ਦੇਸ਼ਾਂ ਦਾ ਇਹੀ ਹਾਲ ਹੈ, ਇਕੱਲੇ ਇੰਡੀਆ ਦਾ ਨਹੀਂ, ਪਾਕਿਸਤਾਨ ਦਾ ਵੀ ਇਹੀ ਹਾਲ ਹੈ। ਹਾਂ, ਜੰਗ ਕਰਾ ਦਿਓ ਅਤੇ ਮੁੜ ਕੇ ਜੇ ਜਿੱਥੇ ਕਿਤੇ ਵੋਟਾਂ ਪੈਂਦੀਆਂ ਉੱਥੇ ਵੀ ਫਲਾਣੇ ਨੇ ਜੰਗ ਕਰਾਈ, ਜਿੱਤੀ ਹੈ ਜੀ। ਉਹ ਸ਼ਾਹਬਾਜ਼ ਸ਼ਰੀਫ ਵਾਲੇ ਉਹ ਉਹ ਆਖਣਗੇ ਸਾਡੇ ਅਸੀਂ ਅਸੀਂ ਇੰਡੀਆ ਨੂੰ ਹਰਾ ਤਾ ਜੀ, ਅਸੀਂ ਉਹ ਕਰਤਾ। ਉਹ ਜਿੱਥੇ ਵੋਟਾਂ ਹੋਣਗੀਆਂ ਉਹ ਜਿੱਤ ਜੂਗਾ, ਇੱਧਰ ਮੋਦੀ ਜਿੱਥੇ ਹੋਣਗੀਆਂ ਇਹ ਜਿੱਤ ਜੂਗਾ। ਗੱਲ ਤਾਂ ਇਹਨਾਂ ਨੇ ਦੋਨਾਂ ਨੇ ਵੋਟਾਂ ਖਾਤਰ ਹੀ ਕਰਾਈ ਹੈ, ਅਤੇ ਮਰੂਗਾ ਕੌ ਮਰੂਗੀ ਕੌਣ? ਆਮ ਜਨਤਾ।
ਮਰਨਗੇ ਕੌਣ? ਮਾਵਾਂ ਦੇ ਪੁੱਤ। ਦੂਜੇ ਦੋਨੇ ਪਾਸੇ ਮਾਵਾਂ ਦੇ ਪੁੱਤ ਮਰਨਗੇ। ਉੱਧਰ ਵੀ ਮਾਵਾਂ ਦੇ ਪੁੱਤ ਸ਼ਹੀਦ ਹੋਣਗੇ, ਇੱਧਰ ਵੀ ਮਾਵਾਂ ਦੇ ਪੁੱਤ ਸ਼ਹੀਦ ਹੋਣਗੇ, ਜਾਂ ਆਮ ਜਨਤਾ ਮਰੂਗੀ ਜਿਨ੍ਹਾਂ 'ਤੇ ਅਟੈਕ ਕੀਤਾ ਜਾਊਗਾ। ਇਹਨਾਂ ਲੀਡਰਾਂ ਦਾ ਤਾਂ ਕੁਛ ਨਹੀਂ ਜਾਣਾ, ਨਾ ਮੋਦੀ ਦਾ ਜਾਣਾ, ਨਾ ਸ਼ਹਿਬਾਜ਼ ਸ਼ਰੀਫ ਦਾ ਜਾਣਾ ਕੁਛ, ਅਤੇ ਨਾ ਉਹਨਾਂ ਦੇਸ਼ਾਂ ਦਾ ਜਾਣਾ ਜਿਹਨਾਂ ਦੇ ਸ਼ਾਇਦ ਇਹ ਲੜਦੇ ਨੇ। ਉਹਨਾਂ ਦੇਸ਼ਾਂ ਦਾ ਵੀ ਕੁਛ ਨਹੀਂ ਜਾਣਾ। ਉਹਨਾਂ ਨੇ ਅਸਲਾ ਵੇਚਣਾ, ਇਹਨਾਂ ਨੇ ਖਰੀਦਣਾ ਲੜਨ ਵਾਸਤੇ। ਦੋਨਾਂ ਦੇਸ਼ਾਂ ਸਿਰ ਕਰਜ਼ਾ ਚੜ੍ਹਨਾ, ਦੋਨਾਂ ਦੇਸ਼ਾਂ ਦੇ ਵਿੱਚ ਭੁੱਖਮਰੀ ਹੋਣੀ ਹੈ, ਗਰੀਬੀ ਹੋਣੀ ਹੈ, ਤਰੱਕੀ ਦੋਨਾਂ ਦੇਸ਼ਾਂ ਦੀ ਰੁਕ ਜਾਣੀ ਹੈ। ਆਹ ਕੁਛ ਹੋਣਾ, ਤਰੱਕੀ ਰੁਕ ਜੂ, ਗਰੀਬੀ ਆ ਜੂ, ਕਰਜ਼ਾ ਚੜ੍ਹ ਜੂ, ਮਾਵਾਂ ਦੇ ਪੁੱਤ ਮਰ ਜਾਣਗੇ, ਮਿਲਣਾ ਕਿਸੇ ਨੂੰ ਕੁਛ ਨਹੀਂ। ਨਾ ਜੰਗ ਉਹਨਾਂ ਤੋਂ ਜਿੱਤੀ ਜਾਣੀ ਹੈ, ਨਾ ਇਹਨਾਂ ਤੋਂ ਜਿੱਤੀ ਜਾਣੀ, ਕਿਸੇ ਤੋਂ ਨਹੀਂ ਜਿੱਤੀ ਜਾਣੀ। ਇਹ ਭੁਲੇਖੇ ਨੇ ਇੱਕ ਦੂਜੇ ਦੇ ਮਾਰੀ ਜਾਂਦੇ ਨੇ ਫੜਾਂ, ਉਹ ਮਾਰੀ ਜਾਂਦਾ ਸ਼ਹਿਬਾਜ਼ ਸ਼ਰੀਫ, ਮੈਂ ਕਰ ਦੂੰਗਾ, ਫਲਾਣਾ ਕਰ ਦੂੰ, ਇੱਧਰੋਂ ਮੋਦੀ ਕਹੀ ਜਾਂਦਾ ਮੈਂ ਕਰ ਦੂੰਗਾ, ਪਰ ਦੋਨਾਂ ਦੇਸ਼ਾਂ ਤੋਂ ਜੰਗ ਨਹੀਂ ਜਿੱਤੀ ਜਾਂਦੀ। ਹਾਂ, ਨੁਕਸਾਨ ਜ਼ਰੂਰ ਕਰਾ ਲੈਣਗੇ ਆਪਦਾ, ਦੋਨੇ ਦੇਸ਼ ਆਪਦਾ ਨੁਕਸਾਨ ਜ਼ਰੂਰ ਕਰਾ ਲੈਣਗੇ, ਪਰ ਜੰਗ ਜਿੱਤਣੀ ਬਹੁਤ ਮੁਸ਼ਕਲ ਹੁੰਦੀ ਹੈ, ਕਿਉਂਕਿ ਦੋਨੇ ਦੇਸ਼, ਪਾਕਿਸਤਾਨ ਕਹਿੰਦਾ ਮੈਂ ਪਰਮਾਣੂ ਸ਼ਕਤੀ ਹਾਂ, ਅਤੇ ਉੱਧਰ ਇੰਡੀਆ ਵੀ ਕਹਿੰਦਾ ਵੀ ਸਾਡੇ ਕੋਲ ਵੀ ਹੈਗਾ। ਅਤੇ ਇਸ ਚੁੱਕ 'ਚ ਆ ਕੇ ਦੋਨੇ ਦੇਸ਼ ਇੱਕ ਦੂਜੇ ਦਾ ਨੁਕਸਾਨ ਕਰ ਲੈਣਗੇ। ਸੋ ਇਹ ਬਹੁਤ ਮਾੜੀ ਚੀਜ਼ ਹੈ। ਜੰਗ ਕੋਈ ਫਾਇਦਾ ਨਹੀਂ ਦਿੰਦੀ, ਨੁਕਸਾਨ ਹੀ ਦਿੰਦੀ ਹੈ। ਜੰਗ ਨਹੀਂ ਹੋਣੀ ਚਾਹੀਦੀ, ਮਸਲਿਆਂ ਦੇ ਹੱਲ ਹੋਣੇ ਚਾਹੀਦੇ ਨੇ। ਦੋਨਾਂ ਦੇਸ਼ਾਂ ਦਾ ਲੈਣ ਦੇਣ ਖਤਮ ਹੋ ਗਿਆ, ਦੋਨਾਂ ਦੇਸ਼ਾਂ ਦਾ ਆਉਣ ਜਾਣ ਖਤਮ ਹੋ ਗਿਆ, ਦੋਨਾਂ ਦੇਸ਼ਾਂ ਦੇ ਰਿਸ਼ਤੇ ਖਤਮ ਹੋ ਗਏ। ਉੱਧਰੋਂ ਉੱਧਰੀ ਜਾਣਾ ਆਉਣਾ ਵਧੀਆ ਸੀਗਾ ਦੋਨਾਂ ਦੇਸ਼ਾਂ ਦਾ, ਦੋਨਾਂ ਦੇਸ਼ਾਂ ਦਾ ਵਪਾਰ ਸੀ, ਦੋਨਾਂ ਦੇਸ਼ਾਂ ਨੂੰ ਫਾਇਦਾ ਸੀ ਵਪਾਰ ਦਾ, ਉਹ ਖਤਮ ਹੋ ਗਿਆ। ਜਿਹੜੇ ਰਿਸ਼ਤੇਦਾਰ ਭੈਣ ਭਾਈ ਇੱਕ ਦੂਜੇ ਉੱਧਰ ਉੱਧਰ ਹੀ ਰਹਿੰਦੇ ਨੇ, ਉਹਨਾਂ ਦਾ ਆਉਣਾ ਜਾਣਾ ਖਤਮ ਹੋ ਗਿਆ। ਅਤੇ ਸੋਸ਼ਲ ਮੀਡੀਆ ਦੋਨਾਂ ਦਾ ਹੀ ਨਿਕੰਮਾ ਹੈ, ਦੋਨਾਂ ਦਾ ਹੀ ਗੋਦੀ ਮੀਡੀਆ, ਇਕੱਲੇ ਇੰਡੀਆ ਦਾ ਨਹੀਂ ਕਹਿੰਦੇ, ਪਾਕਿਸਤਾਨ 'ਚ ਵੀ ਇਹੀ ਹਾਲ ਹੈ। ਪਾਕਿਸਤਾਨ ਦਾ ਵੀ ਜਿਹੜਾ ਸੋਸ਼ਲ ਮੀਡੀਆ ਜਾਂ ਜਿਹੜਾ ਮੀਡੀਆ ਜਿਹੜਾ, ਉਹ ਉਹਨਾਂ ਦੀ ਬੋਲੀ ਬੋਲੀ ਜਾਂਦਾ, ਇੱਧਰਲੇ ਇਹਨਾਂ ਦੇ ਪਾ ਮੋਦੀ ਦੀ ਬੋਲੀ ਬੋਲੀ ਜਾਂਦੇ, ਉਹ ਸ਼ਹਿਬਾਜ਼ ਸ਼ਰੀਫ ਦੀ ਬੋਲੀ ਬੋਲੀ ਜਾਂਦਾ ਹੈ। ਦੋਨਾਂ 'ਚ ਕੋਈ ਫਰਕ ਨਹੀਂ, ਇੱਕ ਪਰਸੈਂਟ ਵੀ ਫਰਕ ਨਹੀਂ। ਅਗਰ ਸੋਸ਼ਲ ਮੀਡੀਆ 'ਤੇ ਆਪਾਂ ਗੱਲ ਕਰ ਰਹੇ ਸੀ, ਸੋਸ਼ਲ ਮੀਡੀਆ 'ਤੇ ਲੋਕਾਂ ਨੇ ਮਜ਼ਾਕ ਬਣਾ ਜੰਗ ਦਾ। ਉਹ ਸੀਰੀਅਸ ਹੋ ਜਾਓ, ਵਾਹਿਗੁਰੂ ਅੱਗੇ, ਅੱਲਾ ਅੱਗੇ ਅਰਦਾਸ ਕਰ ਲਓ, ਬੇਨਤੀ ਕਰ ਲਓ, ਤਾਂ ਟਲ ਜੇ। ਆਪਣੇ ਹੁਕਮਰਾਨਾਂ ਨੂੰ ਲਾਂ ਲਾਹਨਤਾਂ ਪਾ ਦਿਓ ਯਾਰ ਵੀ ਤੁਸੀਂ ਕਰੀ ਕੀ ਜਾਂਦੇ ਹੋ, ਕਿਉਂ ਮਰਵਾਉਂਦੇ ਹੋ ਬੇਗਾਨੇ ਪੁੱਤ, ਕਿਉਂ ਬੇਕਸੂਰੇ ਲੋਕ ਮਰਵਾਉਂਦੇ ਹੋ ਤੁਸੀਂ? ਇਸ ਮਸਲੇ ਦਾ ਵੀ ਬਹਿ ਕੇ ਹੱਲ ਕੱਢੋ।
ਇਹ ਅੱਤਵਾਦ ਕਿਸੇ ਇੱਕ ਦੇਸ਼ ਲਈ ਖਤਰਾ ਥੋੜ੍ਹੀ ਹੈ, ਇਕੱਲੇ ਵੀ ਹਿੰਦੁਸਤਾਨ ਲਈ ਖਤਰਾ ਹੈ। ਪਾਕਿਸਤਾਨ ਦਾ ਵੀ ਅੱਤਵਾਦ ਨੇ ਬਹੁਤ ਨੁਕਸਾਨ ਕੀਤਾ। ਸੋ ਦੋਨੇ ਦੇਸ਼ ਇਸ ਮਸਲੇ 'ਤੇ ਬਹਿ ਕੇ ਗੱਲਬਾਤ ਕਰਨ ਵੀ ਭਾਈ ਦੋਨਾਂ ਦਾ ਨੁਕਸਾਨ ਹੁੰਦਾ, ਅੱਤਵਾਦ ਦੋਨਾਂ ਦਾ ਨੁਕਸਾਨ ਕਰਦਾ, ਕਿਸੇ ਲਈ ਫਾਇਦਾ ਨਹੀਂ। ਸੋ ਇਸ ਬਿਮਾਰੀ ਨੂੰ, ਅੱਤਵਾਦ ਨੂੰ ਆਪਾਂ ਦੋਨੇ ਦੇਸ਼ ਰਲ ਕੇ ਖਤਮ ਕਰਦੇ, ਆਪਸ ਵਿੱਚ ਨਾ ਲੜੀਏ। ਆਪਸ ਵਿੱਚ ਲੜਨਾ ਕੋਈ ਮਸਲੇ ਦਾ ਹੱਲ ਥੋੜ੍ਹੀ ਹੈ। ਮੂਰਖ ਹੋਏ ਪਏ ਦੋਨੇ ਦੇਸ਼ ਯਾਰ, ਆਪਸ ਵਿੱਚ ਹੀ ਲੜੀ ਜਾਂਦੇ ਨੇ। ਜਿਹੜੀ ਚੀਜ਼ ਨਾਲ ਲੜਨਾ ਉਹ ਸਾਈਡ 'ਤੇ ਹੋ ਗਈ, ਹੁਣ ਹੁਣ ਸਿੱਧੇ ਹੋ ਗਏ ਆਪਸ 'ਚ। ਲੜੋ, ਅੱਤਵਾਦ ਦੇ ਖਿਲਾਫ ਲੜੋ, ਅੱਤਵਾਦ ਨਾਲ ਲੜੋ, ਪਰ ਦੋਨੇ ਦੇਸ਼ ਆਪਸ 'ਚ ਨਾ ਲੜੋ। ਕਿੱਥੇ ਨਫ਼ਰਤ ਹੌਲੀ ਹੌਲੀ ਖਤਮ ਹੋਣੀ ਆ, ਉੱਨੀ ਸੌ ਸੰਤਾਲੀ ਵਾਲੀ ਨਫ਼ਰਤ ਹੌਲੀ ਹੌਲੀ ਖਤਮ ਹੋਣੀ ਸ਼ੁਰੂ ਹੋ ਗਈ ਸੀ, ਆਹ ਨਵੇਂ ਦੁਬਾਰੇ ਫਿਰ ਉਨੀ ਨਫ਼ਰਤ ਪੈਦਾ ਹੋ ਗਈ। ਬਹੁਤ ਜਦੋਂ ਦਾ ਮੀਡੀਆ ਆਇਆ ਸੀ, ਬਹੁਤ ਮਤਲਬ ਵੀ ਇਹ ਚੀਜ਼ਾਂ ਠੀਕ ਹੋਣ ਲੱਗ ਗਈਆਂ ਸੀ, ਰਿਸ਼ਤੇ ਸਹੀ ਹੋਣ ਲੱਗ ਗਏ ਸੀ, ਇੱਕ ਦੂਜੇ ਦੀ ਨਫ਼ਰਤ ਲੋਕ ਭੁੱਲਣ ਲੱਗ ਗਏ ਸੀ। ਅਤੇ ਹੁਣ ਉਨੀ ਨਫ਼ਰਤ ਫਿਰ ਪੈਦਾ ਹੋ ਗਈ, ਕਿਉਂਕਿ ਸਾਰਾ ਕੁਛ ਹੀ, ਰਸਤੇ ਵੀ ਬੰਦ ਹੋ ਗਏ, ਆਉਣਾ ਜਾਣਾ ਬੰਦ ਹੋ ਗਿਆ, ਲੈਣ ਦੇਣ ਬੰਦ ਹੋ ਗਿਆ, ਵਪਾਰ ਬੰਦ ਹੋ ਗਿਆ ਅਤੇ ਇੱਕ ਦੂਜੇ ਦੇ ਦੋਸ਼ ਹੋ ਗਏ। ਉਹ ਕਹਿੰਦਾ ਇੰਡੀਆ ਕਹਿੰਦਾ ਪਾਕਿਸਤਾਨ ਅੱਤਵਾਦ ਫੈਲਾਉਂਦਾ, ਅੱਤਵਾਦੀ ਸੋਚ ਵਾਲਾ ਦੇਸ਼ ਹੈ, ਅਤੇ ਇੰਡੀਆ ਕਹਿੰਦਾ ਪਾਕਿਸਤਾਨ ਕਹਿੰਦਾ ਇੰਡੀਆ ਫੈਲਾਉਂਦਾ, ਇੰਡੀਆ ਕਹਿੰਦਾ ਪਾਕਿਸਤਾਨ, ਦੋਨੇ ਇੱਕ ਦੂਜੇ ਦੇ ਦੋਸ਼ ਲਾਈ ਜਾਂਦੇ ਨੇ। ਪਰ ਹੈ ਕਿੱਥੇ ਜੜ੍ਹ ਦੋਨਾਂ ਨੂੰ ਨਹੀਂ ਪਤਾ। ਕੁੱਤਾ ਦੋਨਾਂ ਨੇ ਘਰੇ ਬੰਨ੍ਹ ਛੱਡਿਆ, ਇਹਨਾਂ ਨੇ ਇੰਡੀਆ ਵਾਲਿਆਂ ਨੇ ਜੰਮੂ ਕਸ਼ਮੀਰ 'ਚ ਬੰਨ੍ਹ ਛੱਡਿਆ, ਉਹਨਾਂ ਨੇ ਵੀ ਆਪਦੇ ਉੱਧਰ ਜੰਮੂ ਕਸ਼ਮੀਰ 'ਚ ਬੰਨ੍ਹ ਛੱਡਿਆ। ਉਹਨਾਂ ਦਾ ਉਹਨਾਂ ਨੂੰ ਵੱਢੀ ਜਾਂਦਾ, ਇੱਧਰਲਾ ਇੱਧਰ ਨੂੰ ਵੱਢੀ ਜਾਂਦਾ, ਨਾ ਇੱਕ ਦੂਜਿਆਂ ਦੇ ਲੱਗੀ ਜਾਂਦੇ ਨੇ। ਸੋ ਇਹ ਚੀਜ਼ ਦਾ ਮਸਲੇ ਦਾ ਹੱਲ ਐਂ ਹੀ ਕਰਨਾ ਪਊਗਾ ਭਾਈ ਰਲ ਕੇ, ਵੀ ਤੁਹਾਡੇ ਵਾਲੇ ਪਾਸੇ ਤੁਹਾਨੂੰ ਲੱਗਦਾ ਅੱਤਵਾਦ, ਉੱਧਰੋਂ ਖਤਮ ਕਰ ਦਿਓ, ਇੱਧਰ ਪਾਕਿਸਤਾਨ ਵਾਲੇ ਪਾਸੇ ਆਖਣ ਵੀ ਇੱਧਰ ਜੇ ਸਾਨੂੰ ਲੱਗਦਾ ਤਾਂ ਅਸੀਂ ਖਤਮ ਕਰ ਦਿੰਦੇ ਹਾਂ। ਪਤਾ ਹੀ ਹੈ ਉਹਨਾਂ ਨੂੰ, ਟ੍ਰੇਨ ਤਾਂ ਹਾਈਜੈਕ ਕੀਤੀ ਸੀ ਉਹਨਾਂ ਨੇ, ਉਹਨਾਂ ਦੀ ਢਾਈ ਸੌ ਤੋਂ ਉੱਪਰ ਬੰਦਾ ਮਾਰਤਾ, ਉਹ ਅੱਤਵਾਦ ਨਹੀਂ ਮਾਰਿਆ ਸੀ। ਸੋ ਜ਼ਰੂਰੀ ਹੈ ਅੱਤਵਾਦ ਨੂੰ ਖਤਮ ਕਰਨਾ, ਆਪਣੇ ਆਪ ਨੂੰ ਨਹੀਂ, ਮੁਲਕ ਨੂੰ ਨਹੀਂ, ਆਮ ਜਨਤਾ ਨੂੰ ਨਹੀਂ, ਫੌਜ ਨੂੰ ਨਹੀਂ। ਇਹਨਾਂ ਲੋਕਾਂ ਨੇ ਇਹ ਸਮਝਣਾ ਕਿ ਫੌਜ ਇਸ ਕੰਮ ਵਾਸਤੇ ਹੈ। ਫੌਜ ਐਮਰਜੈਂਸੀ ਜਦੋਂ ਕੋਈ ਬਾਹਰੀ ਤਾਕਤ ਕੋਈ ਅਟੈਕ ਕਰਦੀ ਹੈ, ਉਹਦੇ ਵਾਸਤੇ ਹੈ। ਇਹੋ ਜਿਹੀਆਂ ਗੱਲਾਂ 'ਤੇ ਪਿੱਛੇ ਯਾਰ ਜੰਗਾਂ ਜੰਗਾਂ ਥੋੜ੍ਹੀ ਹੁੰਦੀਆਂ ਨੇ। ਉਹਦਾ ਕੋਈ ਦੁਸ਼ਮਣ ਚੜ੍ਹ ਕੇ ਆ ਗਿਆ, ਉਹਨੂੰ ਉਹਨੂੰ ਰੋਕਣ ਵਾਸਤੇ ਹੁੰਦੀ ਹੈ। ਇਹਦਾ ਸਾਨੂੰ ਪਤਾ ਦੋਨਾਂ ਦੇਸ਼ਾਂ ਨੂੰ ਵੀ ਯਾਰ ਅੱਤਵਾਦ ਹੈ, ਅੱਤਵਾਦ ਦਾ ਇੱਕ ਮਸਲਾ ਵੈਸੇ ਵੀ ਉਹ ਖਤਮ ਕੀਤਾ ਜਾ ਸਕਦਾ। ਸਾਂਝੀ ਕਾਰਵਾਈ ਕਰ ਲਓ, ਜਿੱਥੇ ਜਿੱਥੇ ਹੈਗਾ ਉੱਥੇ ਸਾਂਝਾ ਸਟਰਾਈਕ ਕਰ ਦਿਓ।
ਸੋ ਇੱਕ ਪਾਕਿਸਤਾਨ ਦੇ ਯੂਟਿਊਬਰਾਂ ਨੇ ਬੜਾ ਤਪਾਇਆ। ਉਹ ਜਿਹੜੇ ਜਿਵੇਂ ਕਹਿੰਦੇ ਹੁੰਦੇ ਇੰਡੀਆ ਦੀ ਖੱਟੀ ਖਾਂਦੇ ਸੀ, ਇੰਡੀਆ ਦੀ ਕਮਾਈ ਖਾਂਦੇ ਸੀਗੇ, ਇੰਡੀਆ ਵਾਲੇ ਪੰਜਾਬ ਦੀ ਕਮਾਈ ਖਾਂਦੇ ਸੀ, ਉਹ ਹੁਣ ਬੋਲਣ ਉਲਟ ਲੱਗ ਗਏ। ਉਹ ਠਾਕੁਰ ਠੁੱਕਰ ਜਿਹਾ ਕਹਿੰਦਾ ਸੀ ਉਹ ਕਰਦਾ ਫਲਾਣਾ ਕਰਦਾ, ਵੀ ਵੀ ਹੁਣ ਤੱਕ ਤਾਂ ਤੂੰ ਪੰਜਾਬ ਦੀਆਂ ਪੰਜਾਬੀ ਫਿਲਮਾਂ ਦੀ ਕਮਾਈ ਖਾਂਦਾ ਰਿਹਾ, ਹੁਣ ਤੂੰ ਕੀ ਕਰ ਦੇਂਗਾ? ਭੁੱਖਾ ਮਰਦਾ ਤੂੰ ਇੱਧਰ ਪੰਜਾਬ ਦੀਆਂ ਫਿਲਮਾਂ 'ਚ ਆਇਆ ਸੀ। ਇੱਕ ਦੋ ਹੋਰ ਯੂਟਿਊਬਰ ਜਿਹੇ ਨੇ, ਉਹ ਕੋਈ ਐਂ ਕਹਿੰਦੇ ਉਹ ਕਰ ਦਿਆਂਗੇ, ਅਸੀਂ ਫਲਾਣਾ ਕਰ ਦਿਆਂਗੇ। ਇੱਕ ਕਹਿੰਦਾ ਅਸੀਂ ਸਾਡੀ ਸਾਡੀ ਗੌਰਮੈਂਟ ਨੇ ਅਸਲਾ ਰੱਖਣ ਦੀ ਇਜਾਜ਼ਤ ਦਿੱਤੀ ਹੋਈ ਹੈ, ਸਾਡੇ ਕੋਲ ਵੈਪਨ ਵਾਲੇ ਨੇ, ਅਸੀਂ ਤਾਂ ਉਹ ਕਰ ਦਿਆਂਗੇ, ਅਸੀਂ ਜਮਨਾ ਪਾਰ ਆ ਕੇ ਕਰ ਦਿਆਂਗੇ। ਉਹ ਭਾਈ ਜਮਨਾ ਪਾਰ ਆਉਣ ਦੀ ਤੂੰ ਆਪਦੇ ਆਪਦੇ ਵਾਲੇ ਪਾਸੇ ਬਾਰਡਰ ਕੋਲ ਹੀ ਖੜ੍ਹ ਜਾ, ਬਾਰਡਰ ਟੱਪਣ ਦੀ ਵੀ ਲੋੜ ਨਹੀਂ, ਚੱਕ ਲਿਆ ਤੇਰੇ ਵੈਪਨ ਕਿਹੜੇ ਹੈਗੇ ਨਾ। ਸੋ ਇਹਨਾਂ ਨੇ ਮਜ਼ਾਕ ਬਣਾ ਛੱਡਿਆ ਲੋਕਾਂ ਨੇ। ਉਹ ਇੱਕ ਕਹਿੰਦਾ ਕਿ ਉਹ ਕਿਹੜਾ ਹੈਗਾ ਉਹ ਸਰੋਇਆ ਸਰੋਇਆ ਜਿਹਾ, ਉਹਨੇ ਇੱਕ ਕਹਾਵਤ ਸੁਣਾਈ ਸੀ, ਕਹਿੰਦਾ ਕੋਈ ਕਿਸੇ ਬੰਦੇ ਨੂੰ ਲੰਘਣੋਂ ਹਟਾ ਰਹੇ ਸੀ, ਉਹ ਵਾਰ-ਵਾਰ ਲੰਘ ਰਿਹਾ ਸੀ ਕਹਿੰਦਾ, ਅਤੇ ਉਹ ਨਹੀਂ ਹਟਿਆ। ਫਿਰ ਕਹਿੰਦਾ ਮੁਹੱਲੇ ਵਾਲਿਆਂ ਨੇ ਕੁੱਟਿਆ, ਐਂ ਕਰਿਆ, ਫਲਾਣਾ ਕਰਿਆ। ਅਤੇ ਇੱਕ ਉਹਨੂੰ ਪੁੱਛਦਾ ਕਹਿੰਦਾ ਵੀ ਆਹ ਕੀ ਹੋ ਗਿਆ? ਕਹਿੰਦਾ ਮੈਨੂੰ ਕੁੱਟਿਆ। ਕਹਿੰਦਾ ਫਿਰ ਤੈਨੂੰ ਰੋਕਦੇ ਤਾਂ ਪਹਿਲਾਂ ਵੀ ਸੀ। ਕਹਿੰਦਾ ਜਿਵੇਂ ਹੁਣ ਰੋਕਿਆ ਉਸ ਤਰ੍ਹਾਂ ਉਸ ਤਰ੍ਹਾਂ ਕਹਿੰਦਾ ਪਹਿਲਾਂ ਨਹੀਂ ਰੋਕਿਆ। ਉਹ ਭਾਈ ਰੋਕਿਆ ਤਾਂ ਤੁਹਾਨੂੰ ਵੀ ਵਾਰ-ਵਾਰ ਸੀ, ਤੁਹਾਨੂੰ ਵੀ ਵਾਰ-ਵਾਰ ਰੋਕਿਆ ਸੀ ਵੀ ਤੁਸੀਂ ਅੱਤਵਾਦ ਦੀ ਅੱਤਵਾਦ ਨੂੰ ਸ਼ਹਿ ਨਾ ਦਿਓ, ਅੱਤਵਾਦ ਨੂੰ ਸ਼ਹਿ ਨਾ ਦਿਓ। ਜਿਵੇਂ ਹੁਣ ਸਰਜੀਕਲ ਸਟ੍ਰਾਈਕ ਕੀਤਾ, ਸੰਧੂਰ ਸਟ੍ਰਾਈਕ, ਫਿਰ ਐਂ ਕਰਨੀ ਕਰਨੀ ਮਜਬੂਰੀ ਬਣ ਜਾਂਦੀ ਹੈ। ਅਤੇ ਇਹ ਕਹਿੰਦੇ ਵੀ ਅਸੀਂ ਫੌਜ ਫੌਜ ਦੇ ਨਾਲ ਤਾਂ ਭਈ ਆਪਦੀ ਦੇਸ਼ ਦੀ ਫੌਜ ਦੇ ਨਾਲ ਸਾਰੇ ਖੜ੍ਹੇ ਹੁੰਦੇ ਆ। ਅਤੇ ਇੱਕ ਭੁਲੇਖਾ ਇਹਨਾਂ ਨੂੰ ਹੋਰ ਵੱਡਾ ਬਾਹਲਾ ਵੱਡਾ ਪਾਲ ਛੱਡਿਆ ਵੀ ਸ਼ਾਇਦ ਚੜ੍ਹਦਾ ਪੰਜਾਬ ਪਾਕਿਸਤਾਨ ਦੇ ਨਾਲ ਹੈ। ਭੁਲੇਖਾ ਹੈ, ਦੂਰ ਕਰ ਦੂਰ ਕਰ ਲਓ ਇਹ ਭੁਲੇਖਾ। ਚੜ੍ਹਦਾ ਪੰਜਾਬ ਇੰਡੀਆ ਦੇ ਨਾਲ ਹੀ ਹੈ, ਇੰਡੀਆ ਦਾ ਹਿੱਸਾ ਇੰਡੀਆ ਦੇ ਨਾਲ ਹੀ ਹੈ। ਇਹਨਾਂ ਨੇ ਫਰਕ ਪਾਉਣ ਵਾਲੀ ਗੱਲ ਦੇਖੋ, ਚਾਲ ਦੇਖੋ ਕਿੱਡੀ ਚੱਲੀ ਹੈ ਨਾ, ਵੀ ਅਸੀਂ ਸਿੱਖਾਂ ਦਾ ਵੀਜ਼ਾ ਨਹੀਂ ਰੱਦ ਕਰਦੇ, ਅਸੀਂ ਸਿੱਖਾਂ ਨੂੰ ਰੋਕ ਟੋਕ ਨਹੀਂ ਕਰਦੇ। ਤੁਸੀਂ ਨਾ ਰੋਕ ਟੋਕ ਕਰੋ ਵੀ ਅਗਲੇ ਆਉਂਦੇ ਨਾ ਹੀ ਅਗਲੇ ਨੂੰ ਆਉਣ ਦਿੱਤਾ ਜਾਵੇ, ਅਗਲਾ ਇੱਧਰੋਂ ਨਹੀਂ ਆਉਣ ਦਿੱਤਾ ਜਾਂਦਾ, ਤੁਸੀਂ ਕੀ ਰੋਕ ਤੁਸੀਂ ਕੀ ਰੋਕੋਗੇ? ਇਹ ਭੁਲੇਖਾ ਤੁਹਾਨੂੰ ਇੱਕ ਕੁੱਤਾ ਭੌਂਕਦਾ ਗਾ, ਉਹ ਪੰਨੂ ਪੁੰਨੂ ਜਿਹਾ, ਉਹ ਭੌਂਕਦਾ ਗਾ, ਉਹਦੇ ਉਹਦੀ ਸ਼ਹਿ 'ਤੇ ਇਹ ਬੋਲਦੇ ਨੇ। ਉਹ ਕੁੱਤੇ ਨੂੰ ਕੌਣ ਪੁੱਛਦਾ, ਆਪ ਤਾਂ ਲੁਕਿਆ ਬੈਠਾ ਅਮਰੀਕਾ ਦੇ ਵਿੱਚ, ਜੇ ਉਹਦੀ ਹਿੰਮਤ ਹੈ ਤਾਂ ਇੱਥੇ ਆ ਜੇ। ਇਹਨਾਂ ਨੂੰ ਇਹਨਾਂ ਨੇ ਫਰਕ ਪਾਉਣ ਦੀ ਕੋਸ਼ਿਸ਼ ਕੀਤੀ ਵੀ ਪੰਜਾਬ ਸ਼ਾਇਦ ਸਾਡੀ ਮਦਦ ਕਰੂਗਾ। ਪੰਜਾਬ ਤੋਂ ਡਰਦੇ ਨੇ ਇਹ, ਪੰਜਾਬੀ ਤੋਂ ਡਰਦੇ ਨੇ, ਪੰਜਾਬ ਤੋਂ ਡਰਦੇ ਨੇ। ਸੋ ਕਹਿਣ ਦਾ ਮਤਲਬ ਵੀ ਚਲੋ ਡਰਨਾ ਕਿਸੇ ਤੋਂ, ਕਿਸੇ ਤੋਂ ਨਹੀਂ ਡਰਨਾ, ਅਤੇ ਕਹਿਣ ਦਾ ਮਤਲਬ ਵੀ ਜੰਗ ਕਿਉਂ ਲੱਗੇ, ਕਿਉਂ ਇਹਦਾ ਮਜ਼ਾਕ ਬਣਾਇਆ? ਮਜ਼ਾਕ ਨਹੀਂ ਹੈ, ਜਿਹਦੇ 'ਤੇ ਬੰਬ ਡਿੱਗੂਗਾ ਨਾ ਉਹ ਉਹਨੂੰ ਪੁੱਛ ਕੇ ਦੇਖ ਲਿਓ ਜਾਂ ਉਹਦੇ ਪਰਿਵਾਰ ਨੂੰ ਪੁੱਛ ਕੇ ਦੇਖ ਲਿਓ ਵੀ ਜੰਗ ਚੰਗੀ ਹੈ, ਮਜ਼ਾਕ ਹੈ? ਮਜ਼ਾਕ ਬਣਾ ਛੱਡਿਆ ਯੂਟਿਊਬਰਾਂ ਨੇ, ਪਾਕਿਸਤਾਨ ਦਿਆਂ ਨੇ।
ਅੱਜ ਇੱਥੇ ਹਮਲਾ ਹੋਇਆ ਸੀ, ਸਟ੍ਰਾਈਕ ਹੋਈ, ਸੰਧੂਰ ਸਟ੍ਰਾਈਕ, ਉੱਥੇ ਜਾ ਕੇ ਉਹਨਾਂ ਜਿਨ੍ਹਾਂ ਦੇ ਮਰੇ ਉਹਨਾਂ ਨੂੰ ਜਾ ਕੇ ਪੁੱਛ ਲਓ ਵੀ ਬਣਾਈਏ ਵੀਡੀਓ YouTube 'ਤੇ ਪਾਈਏ ਮਜ਼ਾਕ ਵਾਲੀ। ਸ਼ਰਮ ਨਹੀਂ ਆਉਂਦੀ ਯਾਰ। ਦੋਨਾਂ ਦੇਸ਼ਾਂ ਦੇ ਕਰ ਹੋ ਰਹੇ ਨੇ ਯੂਟਿਊਬਰ ਤਾਂ ਕਾਫੀ ਜਿਹੜੇ ਮਜ਼ਾਕ ਦੀਆਂ ਵੀਡੀਓ ਪਾਈ ਜਾਂਦੇ ਨੇ। ਉਹ ਪਾਕਿਸਤਾਨ ਦੀਆਂ ਕੁੜੀਆਂ ਦੋ, ਹਮਾਰੇ ਸਾਥ ਜੰਗ ਕਰੋਗੇ, ਹਮਾਰੇ ਸਾਥ, ਉਹ ਵੀ ਉਹਨਾਂ ਨੇ ਮਜ਼ਾਕ ਹੀ ਬਣਾ ਛੱਡਿਆ ਜੰਗ ਦਾ। ਸੋ ਮਜ਼ਾਕ ਨਾ ਬਣਾਓ ਜੰਗ ਦਾ। ਜੰਗ ਬਹੁਤ ਖਤਰਨਾਕ ਚੀਜ਼ ਹੈ। ਜੰਗ ਘਰਾਂ ਦੇ ਘਰ ਪੱਟ ਦਿੰਦੀ ਹੈ, ਤਬਾਹੀ ਲਿਆਉਂਦੀ ਹੈ, ਮਾਵਾਂ ਦੇ ਪੁੱਤ ਮਰਵਾ ਦਿੰਦੀ ਹੈ। ਦੋਨਾਂ ਪਾਸੇ ਮਾਵਾਂ ਦੇ ਪੁੱਤ ਮਰਨਗੇ, ਦੋਨਾਂ ਪਾਸੇ ਸੁਹਾਗ ਉਜੜਨਗੇ ਅਤੇ ਦੋਨਾਂ ਪਾਸੇ ਕਈਆਂ ਦੇ ਤਾਂ ਇਕੱਲੇ ਇਕੱਲੇ ਹੁੰਦੇ ਨੇ। ਹੋ ਸਕਦਾ ਪਾਕਿਸਤਾਨ ਦੇ ਵਿੱਚ ਵੱਧ ਹੁੰਦੇ ਨੇ, ਇੰਡੀਆ ਵਾਲੇ ਤਾਂ ਪਾਸੇ ਤਾਂ ਇਹੀ ਉਹ ਵੀ ਇੱਕ ਇੱਕ ਹੀ ਹੁੰਦਾ ਅਤੇ ਇਕੱਲੇ ਇਕੱਲੇ ਹੁੰਦੇ ਨੇ, ਜਿਹਦੇ ਇਕੱਲਾ ਹੁੰਦਾ ਉਹਦਾ ਘਰ ਪੱਟਿਆ ਜਾਂਦਾ। ਅਤੇ ਰਾਤ ਨੂੰ ਸੁੱਤੇ ਪਿਆਂ 'ਤੇ ਡਰੋਨ ਸਿੱਟੀ ਜਾਂਦੇ ਨੇ, ਇੱਧਰੋਂ ਵੀ ਸਿੱਟੀ ਜਾਂਦੇ ਨੇ ਉੱਧਰ ਪਾਕਿਸਤਾਨ ਕੰਨੀ, ਉੱਧਰੋਂ ਵੀ ਇੱਧਰ ਸਿੱਟੀ ਜਾਂਦੇ ਨੇ। ਉਹ ਯਾਰ ਜੰਗ ਹੈ ਇਹ, ਕੋਈ ਜੰਗ ਦਾ ਤਰੀਕਾ ਹੈ? ਪਹਿਲਾਂ ਵੀ ਹੋਈਆਂ ਜੰਗਾਂ, ਆਹ ਤਾਂ ਕਦੇ ਤਰੀਕਾ ਹੀ ਨਹੀਂ ਦੇਖਿਆ ਸੀ। ਬਾਕੀ ਜਿਹੜਾ ਦੇਸ਼ ਪਹਿਲਾਂ ਨਹੀਂ ਕਦੇ ਜਿੱਤ ਸਕਿਆ ਉਹ ਹੁਣ ਕਿਉਂ? ਇੱਕ ਇਹਨਾਂ ਦਾ ਫੌਜ ਮੁਖੀ ਕਹੀ ਜਾਂਦਾ ਉਹ ਅਠਾਰਾਂ ਸੌ ਬੰਦਾ ਕੀ ਕਰੂਗਾ? ਪਤਾ ਨਹੀਂ ਉਹਨੂੰ ਕਿਹਨੇ ਗਿਣਤੀ ਕਰਕੇ ਦਿੱਤੀ ਅਠਾਰਾਂ ਸੌ ਫੌਜੀਆਂ ਦੀ। ਅੱਗੇ ਅਠਾਰਾਂ ਸੌ ਬੰਦਾ ਕੀ ਕਰੂਗਾ, ਕੀ ਜੰਗ ਜਿੱਤ ਲੂਗਾ? ਉਹ ਮੂਰਖ ਲੋਕੋ, ਪਹਿਲਾਂ ਦੇਖੋ ਵੀ ਕਿੱਡਾ ਦੇਸ਼ ਨਕਸ਼ੇ 'ਤੇ ਤੁਹਾਡੇ ਬਰਾਬਰ, ਤੁਹਾਡੇ ਨਾਲੋਂ ਕਿੱਡਾ ਵੱਡਾ, ਤਿੰਨ ਗੁਣਾ ਵੱਡਾ, ਤਿੰਨ ਗੁਣਾ ਹਾ ਹਰ ਇੱਕ ਪਾਵਰ 'ਚੋਂ ਤੁਹਾਡੇ ਨਾਲੋਂ ਤਿੰਨ ਗੁਣਾ ਵੱਧ ਆ, ਉਹ ਤੋਂ ਕਿਵੇਂ ਹਾਰੂਗਾ? ਪੈਸੇ 'ਚ ਵੀ ਵੱਧ ਹੈ, ਅਸਲੇ 'ਚ ਵੀ ਵੱਧ ਹੈ, ਫੌਜ 'ਚ ਵੀ ਵੱਧ ਹੈ, ਸਾਰੇ ਪੱਖੋਂ ਵੱਧ ਹੈ। ਬਾਕੀ ਜਿੰਨੀਆਂ ਜੰਗਾਂ ਲੜੀਆਂ ਤੁਸੀਂ ਹਾਰ ਕੇ ਗਏ ਹੋ, ਕੋਈ ਜਿੱਤੀ ਤਾਂ ਹੈ ਨਹੀਂ। ਭੁੱਖਮਰੀ ਅਤੇ ਗਰੀਬੀ ਆਈ ਹੈ, ਕਰਜ਼ਾ ਚੜ੍ਹਿਆ ਸਿਰ, ਕਟੋਰਾ ਚੱਕ ਕੇ ਤੁਰੇ ਫਿਰਦੇ ਰਹਿੰਦੇ ਹੋ। ਫਲਾਣਾ ਦੇਸ਼ ਤੂੰ ਮੈਨੂੰ ਪੈਸਾ ਦਿੰਦਾ ਅਤੇ ਤੂੰ ਮੈਨੂੰ ਪੈਸਾ ਦਿੰਦਾ। ਸੁਣਨ ਦੇ ਵਿੱਚ ਆਈ ਸੀ ਕਹਿੰਦੇ ਯੂਕਰੇਨ ਯੂਕਰੇਨ ਨੂੰ ਇਹਨਾਂ ਨੇ ਆਪਦਾ ਅਸਲਾ ਹੀ ਵੇਚਿਆ ਸੀ, ਉਦੋਂ ਭੁੱਖਮਰੀ ਸੀ ਇਹਨਾਂ 'ਚ, ਭੁੱਖੇ ਮਰਦੇ ਨੇ, ਤੁਸੀਂ ਆਪਦਾ ਅਸਲਾ ਯੂਕਰੇਨ ਨੂੰ ਵੇਚਤਾ ਸੀ। ਸੋ ਦੋਨਾਂ ਦੇਸ਼ਾਂ ਦੀ ਸਥਿਤੀ ਇਹ ਹੈ, ਇਕੱਲੇ ਪਾਕਿਸਤਾਨ ਦੀ ਨਹੀਂ ਕਹਿੰਦੇ। ਪਾਕਿਸਤਾਨ ਨੂੰ ਚਲੋ ਗੱਲ ਦੂਸਰਾ ਦੇਸ਼ ਹੈ ਕਹਿਣ ਨੂੰ 'ਚ ਆ ਜਾਂਦੀ ਹੁੰਦੀ ਹੈ ਅਤੇ ਪਰ ਦੋਨਾਂ ਦੇਸ਼ਾਂ ਦੀ ਸਥਿਤੀ ਇੱਕੋ ਜਿਹੀ ਹੋਈ ਹੈ, ਬੜਾ ਫਰਕ ਨਹੀਂ ਹੈ। ਲੜਾਈ ਦੋਨਾਂ ਦੇਸ਼ਾਂ ਲਈ ਹੀ ਖਤਰਾ ਹੈ। ਸੋ ਇਹ ਨਾ ਅੱਗੇ ਵਧਾਈ ਜਾਵੇ, ਜਿੰਨੀ ਕੁ ਹੋ ਗਈ ਉਹਨੂੰ ਨਿਬੇੜਿਆ ਜਾਵੇ। ਹੋਵੇ ਹੀ ਨਾ ਜੰਗ, ਕਿਤੇ ਵੀ ਨਾ ਹੋਵੇ, ਕਿਸੇ ਨਾਲ ਵੀ ਨਾ ਹੋਵੇ, ਸਾਰੇ ਪਾਸੇ ਅਮਨ ਸ਼ਾਂਤੀ ਰਹੇ। ਕਿਉਂ ਕਿਸੇ ਦਾ ਨੁਕਸਾਨ ਹੋਵੇ ਨਾ, ਨੁਕਸਾਨ ਕਿਸੇ ਦਾ ਵੀ ਨਾ ਹੋਵੇ, ਜੰਗ ਹੋਵੇ ਨਾ, ਲੜਾਈਆਂ ਹੋਣ ਨਾ, ਅਮਨ ਸ਼ਾਂਤੀ ਰਹੇ, ਵਪਾਰ ਵਧਣ, ਆਉਣਾ ਜਾਣਾ ਵਧੇ, ਨੇੜਤਾ ਵਧੇ, ਨਫ਼ਰਤ ਖਤਮ ਹੋਵੇ, ਆਹ ਗੱਲ ਹੈ। ਸੋ ਧੰਨਵਾਦ, thank you.